ਬਟਾਲਾ ਦੇ ਨਜ਼ਦੀਕ ਪਿੰਡ ਅਲੀਵਾਲ ਵਿਖੇ ਅਪਰ ਬਾਰੀ ਦੁਆਬ ਨਹਿਰ ਦੇ ਵਿੱਚ ਤਿੰਨ ਲੋਕਾਂ ਦੇ ਪਾਣੀ ਦੇ ਵਿੱਚ ਡੁੱਬਣ ਦਾ ਮਾਮਲਾ ਆਇਆ ਸਾਹਮਣੇ। sarpanch Ranbir Singh ਪਿੰਡ ਭਾਰਥਵਾਲ ਨੂੰ ਪਾਣੀ ਵਿੱਚ ਰੁੜਦੇ ਨੂੰ ਬਚਾਉਣ ਲਈ ਨਹਿਰ ਵਿੱਚ ਉਤਰੇ ਦੋ ਹੋਰ ਵਿਅਕਤੀ ਪਾਣੀ ਦੇ ਤੇਜ਼ ਵਹਾਅ ਵਿੱਚ ਵਹੇ। ਦੋ ਵਿਅਕਤੀਆਂ ਦੀਆਂ ਦੇਹਾਂ ਕੱਢੀਆਂ ਗਈਆਂ ਬਾਹਰ, ਜਦੋਂ ਕਿ ਸਰਪੰਚ ਦੀ ਕੀਤੀ ਜਾ ਰਹੀ ਹੈ ਭਾਲ। ਨਹਿਰ ਵਿੱਚ ਪ੍ਰਸ਼ਾਸਨ ਅਤੇ ਗੋਤਾਖੋਰਾਂ ਦੀ ਟੀਮਾਂ ਲਗਾਤਾਰ ਕਰ ਰਹੀਆਂ ਨੇ ਭਾਲ।
ਉਹ ਡਿਆ ਮੈਂ ਕਰਨਾ।
ਇਹ ਬਟਾਲਾ ਦੇ ਪਿੰਡ ਅਲੀਵਾਲ ਵਿਖੇ ਲੰਘਦੀ ਅਪਰ ਬਾਰੀ ਦੁਆਬ ਨਹਿਰ ਦਾ ਕਿਨਾਰਾ ਹੈ, ਜਿੱਥੇ ਲੋਕ ਇਕੱਠੇ ਹੋਏ ਹੋਏ ਹਨ ਅਤੇ ਨਹਿਰ ਦੇ ਵੱਲ ਨੂੰ ਦੇਖ ਰਹੇ ਹਨ ਅਤੇ ਨਹਿਰ ਦੇ ਵਿੱਚ ਵੀ ਕੁਝ ਲੋਕ ਰੱਸਾ ਲੈ ਕੇ ਉਤਰੇ ਹੋਏ ਹਨ ਅਤੇ ਪਾਣੀ ਦੇ ਵਿੱਚ ਰੁੜੇ ਸਰਪੰਚ ਦੀ ਭਾਲ ਕਰ ਰਹੇ ਹਨ। ਇਸ ਨਹਿਰ ਦੇ ਵਿੱਚ ਇੱਕ ਮੰਦਭਾਗਾ ਹਾਦਸਾ ਹੋਇਆ ਹੈ, ਜਿਸ ਦੇ ਵਿੱਚ sarpanch Ranbir Singh ਸਮੇਤ ਕੁੱਲ ਮਿਲਾ ਕੇ ਤਿੰਨ ਵਿਅਕਤੀ ਨਹਿਰ ਦੇ ਤੇਜ਼ ਵਹਾਅ ਵਿੱਚ ਰੁੜ ਗਏ ਹਨ। ਸਰਪੰਚ ਦੇ ਭਰਾ ਨੇ ਦੱਸਿਆ ਕਿ ਉਹਨਾਂ ਨੂੰ ਪਤਾ ਲੱਗਿਆ ਕਿ sarpanch Ranbir Singh ਪਾਣੀ ਵਿੱਚ ਰੁੜ ਗਿਆ ਅਤੇ ਉਸ ਨੂੰ ਬਚਾਉਣ ਲੱਗਿਆਂ ਤਿੰਨ ਹੋਰ ਵਿਅਕਤੀ ਵੀ ਪਾਣੀ ਵਿੱਚ ਵਹਿ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਤਾਂ ਬਚਾ ਲਿਆ ਗਿਆ ਹੈ, ਜਦੋਂ ਕਿ ਦੋ ਹੋਰ ਵਿਅਕਤੀਆਂ ਦੀ ਮ੍ਰਿਤਕ ਦੇਹਾਂ ਨੂੰ ਬਾਹਰ ਕੱਢਿਆ ਗਿਆ ਹੈ ਅਤੇ ਸਰਪੰਚ ਦੀ ਫਿਲਹਾਲ ਭਾਲ ਕੀਤੀ ਜਾ ਰਹੀ ਹੈ।
ਉਹ ਮਤਲਬ ਸਾਡਾ ਭਰਾ ਵਾ ਰਣਵੀਰ ਸਿੰਘ ਸਰਪੰਚ, ਸਾਨੂੰ 7:30 ਵਜੇ ਦੇ ਮੌਕੇ ਤੇ ਪਤਾ ਲੱਗਾ ਤੇ ਅਸੀਂ ਆਏ ਆ। ਉਹ ਸਾਡੇ ਉਹਨਾਂ ਤੋਂ ਮਤਲਬ ਇਹ ਕਿਤੇ ਨਹਿਰ ਦੇ ਵਿੱਚ ਨਹਾਉਣ ਲੱਗੇ ਸੀ। ਨਹਾਉਂਦਾ ਨਹਾਉਂਦਾ ਮਤਲਬ ਇੱਕ ਆਪ ਦੂਜਾ ਜਿਹੜਾ ਬਚਾਉਣ ਲੱਗਾ, ਇਹ ਰੋੜੇ ਪੈ ਗਿਆ। ਦੂਜੇ ਨੇ ਛਾਲ ਮਾਰੀ, ਮੱਖਣ ਸਿੰਘ ਨੇ, ਉਹ ਵੀ ਰੋੜੇ ਪੈ ਗਿਆ। ਤੀਜਾ ਕਰਤਾਰ ਸਿੰਘ ਨੇ ਛਾਲ ਮਾਰੀ, ਉਹ ਵੀ ਵਿੱਚ ਰੁੜ ਗਿਆ। ਚੌਥੇ ਦੇ ਵਿੱਚ ਛਾਲ ਮਾਰੀ, ਮੁੜ ਕੇ ਉਹਨਾਂ ਨੂੰ ਮਤਲਬ ਬਚਾਇਆ ਗਿਆ ਜੇ ਪੱਗ ਸੁੱਟ ਕੇ। ਤੇ ਸਾਡੇ ਪ੍ਰਸ਼ਾਸਨ ਦੇ ਨਾਲ ਵੀ ਗੱਲ ਹੋ ਗਈ ਜੀ। ਅੰਮ੍ਰਿਤਸਰ ਐਸਡੀਓ ਸਾਹਿਬ ਨੂੰ ਰਿਕੁਐਸਟ ਕੀਤੀ। ਰਿਕੁਐਸਟ ਕਰਨ ਦੇ ਬਾਵਜੂਦ ਉਹਨਾਂ ਨੇ ਪਾਣੀ ਦਾ ਵਹਾਅ ਥੋੜ੍ਹਾ ਜਿਹਾ ਘਟਾ ਦਿੱਤਾ ਗਿਆ ਜੀ। ਹੁਣ ਸਾਰੇ ਅਸੀਂ ਇਲਾਕਾ ਨਿਵਾਸੀ ਪਿੰਡ ਭਾਰਤਵਾਲ ਦੇ ਸਾਰੇ ਅਸੀਂ ਮਤਲਬ ਦੇਖਭਾਲ ਕਰ ਰਹੇ, ਪਰ ਪ੍ਰਸ਼ਾਸਨ ਵੀ ਸਾਡੇ ਨਾਲ ਆਇਆ ਹੋਇਆ ਵਾ।
ਸਾਡੇ ਪਿੰਡ ਦੇ ਤਿੰਨ ਨੌਜਵਾਨ ਜੋ ਨਹਿਰ ਵਿੱਚ ਰੁੜ ਗਏ ਸੀ, ਉਹਨਾਂ ਚੋਂ ਕਰਤਾਰ ਸਿੰਘ ਸਨ of Bhajan Singh ਤੇ ਦੂਜਾ ਮੱਖਣ ਸਿੰਘ, ਇਹਨਾਂ ਦੀਆਂ ਲਾਸ਼ਾਂ ਮਿਲ ਚੁੱਕੀਆਂ ਨੇ, ਜੋ ਕਿ ਸਾਡੇ ਪਿੰਡ ਦੇ ਬਹੁਤ ਹੀ ਹਰਮਨ ਪਿਆਰੇ ਸਰਪੰਚ ਆਪਣਾ ਰਣਬੀਰ ਸਿੰਘ, ਉਹਨਾਂ ਦੀ ਲਾਸ਼ ਅਜੇ ਤੱਕ ਨਹੀਂ ਮਿਲੀ। ਪਿੰਡ ਦੇ ਲੋਕਾਂ ਨੇ ਮਿਹਨਤ ਕਰਕੇ ਤੇ ਇਹ ਜਿਹੜੀਆਂ ਲਾਸ਼ਾਂ ਬਰਾਮਦ ਕਰ ਲਈਆਂ। ਜਿਹੜੀ ਇੱਕ ਲਾਸ਼ ਆ, ਉਹਦੇ ਵਾਸਤੇ ਗੋਤਾਖੋਰ ਮੰਗਾਏ ਗਏ ਆ। ਆਸ ਹੈ ਕਿ ਸਾਨੂੰ ਕੋਈ ਟਾਈਮ ਵਿੱਚ ਉਹ ਵੀ ਮਿਲ ਜੂਗੀ।